ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੰਡੀ ਦਾ ਅੱਜ ਦੂਜਾ ਦਿਨ ਆ, ਸੇਰੋਂ ਖੰਡ ਮਿੱਲ, ਬਾਰਾਂ ਦਸੰਬਰ ਦੋ ਹਜ਼ਾਰ ਚੌਵੀ, ਤੇ ਮੰਡੀ ਦੇ ਵਿੱਚ ਬਹੁਤ ਸੋਹਣਾ ਮਾਲ ਪਹੁੰਚ ਗਿਆ ਤੇ ਆ ਪ੍ਰੋਡਕਟ ਵੇਚਣ ਵਾਲੇ ਵੀਰ ਜਿਹੜੇ ਜਾਨਵਰਾਂ ਦੇ ਪ੍ਰੋਡਕਟ ਵੇਚਦੇ ਵੀ ਪਹੁੰਚ ਗਏ ਆ। ਆ ਡਾਕਟਰ ਸਟੱਡ ਫਾਰਮ ਵਾਲੇ ਜਿਨ੍ਹਾਂ ਤੋਂ ਵੀਰ ਘੋੜਾ ਆ, ਉਹ ਵੀ ਵੀਰ ਪਹੁੰਚ ਗਏ ਮੰਡੀ 'ਚ ਤੇ ਉਹਨਾਂ ਦੀਆਂ ਘੋੜੀਆਂ ਵੀ ਬਹੁਤ ਸੋਹਣੀਆਂ ਸੋਹਣੀਆਂ ਘੋੜੀਆਂ ਪਹੁੰਚੀਆਂ ਮੰਡੀ 'ਚ। ਤੇ ਟੈਂਟ ਸਟੋਰੀਆਂ ਦਾ ਕੰਮ ਤੇ ਮੈਂ ਕਹਿੰਦਾ ਕਿ ਐ ਸਿਰੇ ਲੱਗਿਆ ਪਿਆ, ਮੁਕੰਮਲ ਹੋ ਗਿਆ ਕੰਮ ਸਾਰਾ। ਤੇ ਬਹੁਤ ਜ਼ਿਆਦਾ ਮਾਲ ਵੀ ਜਿਹੜਾ ਆ, ਘੋੜੀਆਂ ਤਕਰੀਬਨ ਕਾਫੀ ਜ਼ਿਆਦੀਆਂ ਪਹੁੰਚੀਆਂ ਮੇਲੇ 'ਚ। ਤੇ ਜਿੰਨੇ ਵੀਰ ਆ ਘੋੜੀਆਂ ਵਾਲੇ, ਸਾਰੇ ਵੀਰ ਹੁੰਮ ਹਮਾ ਕੇ ਮੇਲੇ ਵਿੱਚ ਪਹੁੰਚੋ ਮੰਡੀ 'ਚ ਤੇ ਮੰਡੀ ਦੀਆਂ ਰੌਣਕਾਂ ਨੂੰ ਵਧਾਓ। ਇੱਕ ਆ ਨੀਲੀ ਮੱਥੇ ਪੱਟਾ ਫੁੱਲ, ਦੋ ਪੈਰ ਚਿੱਟੇ ਵਛੇਰੀ ਬਹੁਤ ਸੋਹਣੀ ਆਈ ਹੈ ਮੰਡੀ 'ਚ, ਸੰਜਾਫ ਘੋੜੀ ਦੀ ਬੱਚੀ ਆ ਤੇ ਮੰਡੀ ਦੇ ਵਿੱਚ ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਘੋੜੀਆਂ ਪਹੁੰਚੀਆਂ ਆ ਤੇ ਸਾਰੇ ਵੀਰ ਮੰਡੀ 'ਚ ਹੁੰਮ।